ਇੱਕ ਔਰਤ ਨੇ ਇੱਕ ਬੰਦੇ ਲਈ ਆਪਣਾ ਧਰਮ ਚੇਂਜ ਕੀਤਾ, ਹਿੰਦੂ ਤੋਂ ਮੁਸਲਮਾਨ ਧਰਮ ਅਪਣਾਇਆ, ਵਿਆਹ ਕਰਾਇਆ, ਪਰ ਉਹਦਾ ਪਰਿਣਾਮ ਕੀ ਨਿਕਲਿਆ? ਕਿਉਂ ਉਸ ਬੰਦੇ ਨੇ ਔਰਤ ਨੂੰ ਮਾਰ ਦਿੱਤਾ? ਇੱਕ ਕਹਾਣੀ ਹੈ ਦਿੱਲੀ ਦੀ ਤੇ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਦੋਸਤੋ, Chakvi Gallbaat ਤੇ ਤੁਹਾਡਾ ਸਵਾਗਤ ਹੈ। ਸੋ ਦਿੱਲੀ ਦਾ ਬਹੁਤ ਬਿਜ਼ੀ ਏਰੀਆ, ਜਿਵੇਂ ਤੁਹਾਨੂੰ ਪਤਾ ਹੀ ਹੈ, ਤੇ ਦਿੱਲੀ ਦੇ ਵਿੱਚ ਇੱਕ ਏਰੀਆ, ਵੀਹ ਤਰੀਕ ਦੀ ਇਹ ਗੱਲ ਆ, ਵੀਹ ਜੂਨ ਦੋ ਹਜ਼ਾਰ ਇੱਕੀ, ਦੋ ਹਜ਼ਾਰ ਇੱਕੀ ਨੂੰ ਇੱਕ ਗਾਰਬੇਜ ਦੇ ਵਿੱਚ ਇੱਕ ਬਾਕਸ ਮਿਲਦਾ, ਜਿਹਦੇ ਵਿੱਚ ਲੋਕਾਂ ਨੂੰ ਬੜਾ ਸਮੈਲ ਆਉਂਦੀ ਉਸ ਬਾਕਸ ਦੇ ਵਿੱਚੋਂ, ਤੇ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਇਸ ਬਾਕਸ ਦੇ ਵਿੱਚ ਕੋਈ ਜਾਨਵਰ ਮਾਰ ਕੇ ਸਿੱਟਿਆ ਹੋਣਾ, ਹੈ ਨਾ, ਕੋਈ ਕੁੱਤਾ ਕੱਤਾ ਮਰਿਆ ਹੋਣਾ ਕਿਸੇ ਦਾ, ਤੇ ਉਹਨਾਂ ਨੇ ਇੱਦਾਂ ਬਾਕਸ 'ਚ ਪਾ ਕੇ ਸਿੱਟਤਾ। ਪਰ ਬਾਕਸ ਦੇ ਵਿੱਚੋਂ ਸਮੈਲ ਬਹੁਤ ਆ ਰਹੀ ਸੀ। ਵੀਹ ਤਰੀਕ ਤੋਂ ਇੱਕੀ ਤਰੀਕ ਆ ਜਾਂਦੀ ਹੈ, ਪਰ ਉਹ ਸਮੈਲ ਜਿਹੜੀ ਹੈ ਵੱਧਦੀ ਜਾਂਦੀ ਹੈ। ਫਿਰ ਲੋਕਾਂ ਨੂੰ ਸ਼ੱਕ ਹੁੰਦਾ ਵੀ ਸ਼ਾਇਦ ਇਸ ਬਾਕਸ ਦੇ ਵਿੱਚ ਜਾਨਵਰ ਨਹੀਂ ਹੈ, ਕੁਛ ਹੋਰ ਚੀਜ਼ ਹੈ। ਤਾਂ ਪੁਲਿਸ ਨੂੰ ਕੰਪਲੇਂਟ ਕਰਦੇ ਆ, ਪੁਲਿਸ ਆਉਂਦੀ ਹੈ, ਬਾਕਸ ਨੂੰ ਦੇਖਿਆ ਜਾਂਦਾ ਤਾਂ ਉਸ ਬਾਕਸ ਦੇ ਵਿੱਚੋਂ ਇੱਕ ਚਾਦਰ ਦੇ ਵਿੱਚ ਲਾਸ਼ ਮਿਲਦੀ ਹੈ ਸੱਤ ਟੁਕੜਿਆਂ ਦੇ ਵਿੱਚ, ਲੱਤਾਂ, ਬਾਹਾਂ ਅਤੇ ਸਿਰ ਜਿਵੇਂ ਵੱਢ ਕੇ ਅਲੱਗ ਕੀਤਾ ਹੁੰਦਾ। ਸੋ ਉਸ ਤੋਂ ਬਾਅਦ ਪੁਲਿਸ ਨੂੰ ਹੁਣ ਸਵਾਲ ਬਹੁਤ ਸੀਗੇ ਪੁਲਿਸ ਦੇ ਮਾਇੰਡ ਦੇ ਵਿੱਚ ਵੀ ਇਹ ਕੁੜੀ ਕੌਣ ਹੈ, ਇਹ ਔਰਤ ਕੌਣ ਹੈ ਜਿਹਨੂੰ ਇਸ ਤਰੀਕੇ ਨਾਲ ਮਾਰ ਕੇ ਸਿੱਟਿਆ ਗਿਆ, ਕਿੱਥੋਂ ਦੀ ਹੈ, ਕੀ ਅਤਾ ਪਤਾ। ਸਵਾਲ ਬਹੁਤ ਸੀ ਪਰ ਜਵਾਬ ਕੋਈ ਨਹੀਂ ਸੀਗਾ। ਸੋ ਹੁਣ ਲੱਭਣਾ ਕਿਵੇਂ ਸੀ? ਜਿਹੜਾ ਬਾਕਸ ਤੁਹਾਨੂੰ ਮੈਂ ਇੱਥੇ ਦਿਖਾ ਰਿਹਾ ਫੋਟੋ ਹੈ ਨਾ, ਇਹ ਬਾਕਸ ਦੇ ਵਿੱਚ ਇਹ ਲਾਸ਼ ਮਿਲੀ ਸੀਗੀ, ਇੱਕ ਚਾਦਰ ਸੀ ਉਹਦੇ ਵਿੱਚ। ਸੋ ਹੁਣ ਚਾਦਰ ਦਾ ਬ੍ਰੈਂਡ ਅਤੇ ਜਿਹੜਾ ਬਾਕਸ ਦਾ ਬ੍ਰੈਂਡ ਸੀਗਾ, ਉਹੀ ਉਹਨਾਂ ਦੇ ਕੋਲ ਓਪਸ਼ਨ ਸੀਗਾ, ਉਹਦੇ ਬਾਰੇ ਸਰਚ ਕਰਦੀ ਹੈ ਪੁਲਿਸ। ਸੋ ਦੇਖਦੀ ਹੈ, ਲੱਭਦੀ ਹੈ। ਸੋ ਗੁੜਗਾਉਂ ਦੀ ਇੱਕ ਕੰਪਨੀ ਸੀਗੀ ਜਿਹੜੀ ਯੂ ਏ ਈ ਤੋਂ ਬਾਕਸ ਆਉਂਦੇ ਸੀਗੇ, ਪਾਰਸਲ ਆਉਂਦੇ ਸੀਗੇ, ਉਹ ਡਿਲੀਵਰ ਕਰਦੀ ਸੀ। ਅਤੇ ਉਹ ਬੋਕਸਸ ਦੇ ਬਾਰੇ ਹੈ ਨਾ, ਉਹ ਮਤਲਬ ਉਹ ਕੰਪਨੀ ਬੋਕਸ ਜਿਹੜੀ ਡਿਲੀਵਰ ਕਰਦੀ ਸੀ ਸਾਰੀ। ਤਾਂ ਪੁਲਿਸ ਪੁੱਛਗਿੱਛ ਕਰਦੀ ਤਾਂ ਜਾਵੇਦ ਨਾਮ ਦਾ ਬੰਦਾ ਮਿਲਦਾ। ਜਾਵੇਦ ਕਹਿੰਦਾ ਵੀ ਭਾਈ ਸਾਡੇ ਕੋਲ ਯੂ ਏ ਈ ਤੋਂ ਯੂ ਏ ਈ ਤੋਂ ਮਤਲਬ ਬੋਕਸ ਆਉਂਦੇ ਆ ਅਤੇ ਅਸੀਂ ਪਾਰਸਲ ਜਿਹੜਾ ਆਉਂਦਾ ਜਿਹੜਾ ਉਹ ਮਤਲਬ ਡਿਲੀਵਰ ਕਰਦੇ ਹਾਂ, ਅਤੇ ਜਿਹੜੇ ਬੋਕਸ ਸੀਗੇ ਉਹ ਗੱਤੇ ਦੇ ਸੀਗੇ ਜਿਹੜੇ ਵੀ ਅੱਧੇ ਮੇਰੇ ਕੋਲ ਪੁਰਾਣੀ ਫੈਕਟਰੀ 'ਚ ਪਏ ਨੇ ਅਤੇ ਅੱਧੇ ਇੱਕ ਬੰਦਾ ਵਾ ਉਹਦੇ ਕੋਲ ਮੈਂ ਰੱਖੇ ਹੋਇਆ, ਮਤਲਬ ਰੈਂਟ 'ਤੇ ਦਿੱਤਾ ਹੋਇਆ ਘਰ ਮੈਂ ਆਪਣਾ, ਅਤੇ ਉੱਥੇ ਪਏ ਨੇ, ਵੀ ਉਹ ਬੰਦਾ ਦੇਖਦਾ ਉਹ ਬੋਕਸਿਸ ਨੂੰ। ਅਤੇ ਜਿਹਨੂੰ ਘਰ ਰੈਂਟ 'ਤੇ ਦਿੱਤਾ ਸੀਗਾ ਉਹਦਾ ਨਾਮ ਸੀ ਸਾਜਿਦ ਅੰਸਾਰੀ। ਸੋ ਪੁਲਿਸ ਜਾਂਦੀ ਹੈ ਉਸ ਰੈਂਟ ਦੇ ਘਰ ਦੇ ਕੋਲ, ਹੈ ਨਾ, ਮਤਲਬ ਜਿੱਥੇ ਰੈਂਟ ਦਿੱਤਾ ਹੋਇਆ ਸੀ ਘਰ, ਸਾਜਿਦ ਦੇ ਕੋਲ ਜਾਂਦੀ ਹੈ ਤਾਂ ਦੇਖਦੀ ਹੈ ਵੀ ਉਸ ਘਰ ਨੂੰ ਤਾਲਾ ਲੱਗਿਆ ਹੋਇਆ, ਅਤੇ ਪੁੱਛਗਿੱਛ ਕਰਦੀ ਆਲੇ ਦੁਆਲੇ ਤੋਂ ਪਤਾ ਲੱਗਦਾ ਵੀ ਇਹ ਬੰਦਾ ਜਿਹੜਾ ਆਪਣਾ ਕਰਜ਼ਾ ਕੁਰਜ਼ਾ ਲਾਹ ਕੇ ਆਪਣੇ ਜਵਾਕਾਂ ਨੂੰ ਲੈ ਕੇ ਉਹ ਘਰ ਛੱਡ ਕੇ ਜਾ ਚੁੱਕਿਆ। ਤਾਂ ਪੁਲਿਸ ਨੂੰ ਸ਼ੱਕ ਹੁੰਦਾ ਵੀ ਸ਼ਾਇਦ ਇਸ ਕੁੜੀ ਦੇ ਨਾਲ ਇਸ ਬੰਦੇ ਦਾ ਲਿੰਕ ਹੈ, ਕਿਉਂਕਿ ਇੱਕੋ ਦਮ ਹੀ ਜਿਹੜਾ ਬੰਦਾ ਕਰਜ਼ਾ ਲਾ ਕੇ ਗਾਇਬ ਹੋ ਜਾਵੇ ਤਾਂ ਸ਼ੱਕ ਜਾਂਦਾ। ਤਾਂ ਇੱਕ ਦੂਜੇ ਪਾਸੇ ਜਿਹੜੀ ਚਾਦਰ ਸੀ, ਜਿਹੜਾ ਬ੍ਰੈਂਡ ਸੀਗਾ, ਉਹਦੇ ਬਾਰੇ ਪਤਾ ਕਰਦੇ ਤਾਂ ਘੱਟੋ ਘੱਟ ਤਿੰਨ ਸੌ ਤੋਂ ਜ਼ਿਆਦਾ ਸ਼ੋਪਸ ਦੇ ਉੱਪਰ ਜਾ ਕੇ ਜਾਂ ਬ੍ਰੈਂਡ ਦੇ ਬਾਰੇ ਪਤਾ ਕੀਤਾ ਜਾਂਦਾ, ਪਰ ਉਹਦੇ ਬਾਰੇ ਕੁਛ ਪਤਾ ਨਹੀਂ ਲੱਗਦਾ ਹੈਗਾ। ਸੋ ਇੱਧਰੋਂ ਸਾਜਿਦ ਦਾ ਨਿਕਲ ਗਿਆ ਸੀਗਾ ਅਤੇ ਥੋੜ੍ਹੇ ਕੁ ਦਿਨਾਂ ਬਾਅਦ ਪਤਾ ਲੱਗਦਾ ਵੀ ਸਾਜਿਦ ਦਾ ਇੱਕ ਬ੍ਰਦਰ ਹੈ ਹਾਸਿਮ ਅਲੀ ਅੰਸਾਰੀ।
ਪੁਲਿਸ ਨੂੰ ਪਤਾ ਲੱਗਦਾ ਵੀ ਨਾਲ ਦੀ ਗਲੀ ਦੇ ਵਿੱਚ ਹਾਸਿਮ ਅਲੀ ਅੰਸਾਰੀ ਨਾਮ ਦਾ ਇੱਕ ਬ੍ਰਦਰ ਹੈ ਸਾਜਦ ਦਾ, ਜਿਹੜਾ ਉੱਥੇ ਰਹਿੰਦਾ। ਪੁਲਿਸ ਉਹਦੇ ਘਰ ਜਾਂਦੀ ਹੈ ਤਾਂ ਉੱਥੇ ਕੁਦਰਤੀ ਸਾਜਦ ਵੀ ਮਿਲ ਜਾਂਦਾ ਅਤੇ ਹਾਸਿਮ ਅਲੀ ਵੀ ਮਿਲ ਜਾਂਦਾ। ਪੁਲਿਸ ਦੋਨਾਂ ਨੂੰ ਚੱਕ ਲੈਂਦੀ ਹੈ। ਸੋ ਸਾਜਦ ਦੱਸਦਾ ਸਾਰੀ ਗੱਲ ਵੀ ਇਹ ਮੇਰੀ ਵਾਈਫ ਸੀਗੀ ਅਤੇ ਇਹਦੀ ਸਤਾਈ ਸਾਲ ਉਮਰ ਸੀ, ਜੂਹੀ ਨਾਮ ਸੀਗਾ ਇਹਦਾ, ਅਤੇ ਸਾਡੇ ਦੋਨਾਂ ਦੀ ਲਵ ਮੈਰਿਜ ਹੋਈ ਸੀ। ਅਤੇ ਹੁਣ ਸਵਾਲ ਇਹ ਸੀਗਾ ਵੀ ਸਾਜਦ ਨੇ ਆਪਣੇ ਭਰਾ ਆਪਣਾ ਹਾਸਿਮ ਅਲੀ ਅੰਸਾਰੀ ਦੇ ਨਾਲ ਰਲ ਕੇ ਇਹ ਕਤਲ ਕਿਉਂ ਕੀਤਾ ਸੀ, ਆਪਣੀ ਵਾਈਫ ਨੂੰ ਕਿਉਂ ਮਾਰਿਆ ਸੀਗਾ? ਸੋ ਗੱਲ ਇੱਦਾਂ ਸੀ ਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਜੂਹੀ ਨੂੰ ਇੱਕ ਫੋਨ ਆਉਂਦਾ ਅਤੇ ਦੋਨਾਂ ਦਾ ਆਪਸ ਦੇ ਵਿੱਚ ਚੱਕਰ ਚੱਲਣ ਲੱਗ ਪੈਂਦਾ। ਉਹ ਫੋਨ ਸਾਜਦ ਦਾ ਸੀਗਾ ਅਤੇ ਮਤਲਬ ਫੋਨ 'ਤੇ ਗੱਲ ਕਰਦੇ ਕਰਦੇ ਰੈਗੂਲਰ ਗੱਲ ਹੋਣ ਲੱਗ ਪੈਂਦੀ ਹੈ, ਪਿਆਰ ਹੋ ਜਾਂਦਾ। ਪਿਆਰ ਤੋਂ ਬਾਅਦ ਜਦੋਂ ਘਰੇ ਗੱਲ ਕਰਦੇ ਆ ਜੂਹੀ ਦੇ, ਅਤੇ ਜੂਹੀ ਦੇ ਨਹੀਂ ਮੰਨਦੇ ਘਰ ਦੇ ਵੀ ਅਸੀਂ ਇਸ ਧਰਮ ਦੇ ਵਿੱਚ ਵਿਆਹ ਨਹੀਂ ਕਰਨਾ, ਅਤੇ ਫਿਰ ਵੀ ਜੂਹੀ ਨੂੰ ਸੀਗਾ ਵੀ ਮੈਂ ਵਿਆਹ ਕਰਾਉਣਾ, ਅਤੇ ਉਹ ਭੱਜ ਕੇ ਵਿਆਹ ਕਰਾ ਲੈਂਦੀ ਹੈ। ਵਿਆਹ ਕਰਾਉਣ ਤੋਂ ਬਾਅਦ ਦੋਨੋਂ ਇਕੱਠੇ ਰਹਿਣ ਲੱਗ ਪੈਂਦੇ ਆ। ਹੁਣ ਸਾਜਦ ਜਿਹੜਾ ਸੀਗਾ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਉਹਨੇ ਕੋਰਸ ਕੀਤਾ ਸੀ, ਪੜ੍ਹਾਈ ਕੀਤੀ ਸੀ, ਪਰ ਉਹਨੂੰ ਕੋਈ ਕੰਮ ਨਹੀਂ ਮਿਲਦਾ। ਵੈਸੇ ਛੋਟਾ ਮੋਟਾ ਕੰਮ ਕਰਦਾ ਸੀ ਜਿੰਨਾ ਕੁ, ਉਹਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਚੱਲ ਰਿਹਾ ਸੀਗਾ। ਸੋ ਇਹ ਬਿਹਾਰ ਤੋਂ ਯੂਪੀ ਆ ਜਾਂਦੇ ਨੇ। ਯੂਪੀ ਦੇ ਵਿੱਚ ਆ ਕੇ ਕੰਮ ਲੱਭਦਾ ਵਾ, ਪਰ ਇਹਨੂੰ ਕੰਮ ਉੱਥੇ ਵੀ ਨਹੀਂ ਮਿਲਦਾ। ਦੋ ਹਜ਼ਾਰ ਪੰਦਰਾਂ ਆ ਜਾਂਦਾ, ਸਾਲ ਨਿਕਲ ਜਾਂਦਾ ਪੂਰਾ ਅਤੇ ਦੋ ਬੱਚੇ ਵੀ ਹੋ ਜਾਂਦੇ ਆ। ਸੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਜਦ ਜਿਹੜਾ ਵੈ ਜਾਵੇਦ ਤੋਂ ਗੱਲਬਾਤ ਕਰਕੇ ਉਹਦਾ ਘਰ ਰੈਂਟ 'ਤੇ ਲੈ ਲੈਂਦਾ ਅਤੇ ਉਸ ਘਰ ਦੇ ਵਿੱਚ ਹੀ ਜਿਹੜੇ ਬੋਕਸ ਪਏ ਹੋਏ ਸੀਗੇ, ਜਿਹੜੇ ਪਾਰਸਲ ਆਉਂਦੇ ਸੀਗੇ, ਬੋਕਸ ਜਿਹੜੇ ਬਚਦੇ ਸੀ, ਉਹ ਉਸ ਘਰ ਦੇ ਵਿੱਚ ਪਏ ਸੀਗੇ। ਸੋ ਇਕੱਠੇ ਰਹਿਣ ਲੱਗ ਪੈਂਦੇ ਆ ਅਤੇ ਇਸ ਚੱਕਰ ਦੇ ਵਿੱਚ ਹੁਣ ਕੰਮ ਕੋਈ ਕਰਦਾ ਨਹੀਂ ਸੀ ਜਾਵੇਦ, ਤਾਂ ਘਰ ਦਾ ਖਰਚਾ ਔਖਾ ਹੋ ਰਿਹਾ ਸੀਗਾ ਅਤੇ ਦੋਨਾਂ ਦੇ ਵਿੱਚ ਲੜਾਈ ਰਹਿਣ ਲੱਗ ਪੈਂਦੀ ਹੈ। ਲੜਾਈ ਦੇ ਵਿੱਚ ਚੱਲਦੇ ਚੱਲਦੇ ਤਾਂ ਸਾਜਦ ਦਾ ਮਨ ਜਿਹੜਾ ਥੋੜ੍ਹਾ ਜਿਹਾ ਭਰ ਜਾਂਦਾ ਅਤੇ ਸਾਜਦ ਦਾ ਬਾਹਰ ਵੀ ਕਿਸੇ ਦੇ ਨਾਲ ਮੈਰੀਟਲ ਅਫੇਅਰ ਚੱਲਦਾ ਹੁੰਦਾ, ਕਿਸੇ ਨਾਲ ਚੱਕਰ ਚੱਲਦਾ ਹੁੰਦਾ ਕੁੜੀ ਦੇ ਨਾਲ। ਇੰਨੀ ਗੱਲ ਦਾ ਪਤਾ ਲੱਗ ਜਾਂਦਾ ਜੂਹੀ ਨੂੰ, ਤਾਂ ਇਸ ਗੱਲੋਂ ਵੀ ਕਾਫੀ ਲੜਾਈ ਰਹਿੰਦੀ ਹੈ। ਸੋ ਹੁਣ ਜਿਹੜੀ ਔਰਤ ਨੇ ਆਪਣਾ ਧਰਮ ਛੱਡਿਆ ਹੋਵੇ, ਆਪਣਾ ਪਰਿਵਾਰ ਛੱਡਿਆ ਹੋਵੇ ਅਤੇ ਦੂਜੇ ਧਰਮ 'ਚ ਵਿਆਹ ਕਰਾਇਆ ਹੋਵੇ, ਅਤੇ ਉਹ ਬੰਦਾ ਕੀ ਸੋਚਦਾ ਇਹਦੇ ਬਾਰੇ? ਉਹ ਸੋਚਦਾ ਵੀ ਮੈਂ ਇਹਨੂੰ ਮਾਰ ਦੇਣਾ ਹੁਣ, ਹੈ ਨਾ, ਕਿਉਂਕਿ ਲੜਾਈ ਕੁਛ ਜ਼ਿਆਦਾ ਵੱਧ ਜਾਂਦੀ ਹੈ। ਤਾਂ ਉਹ ਇੱਕ ਪਲਾਨ ਬਣਾਉਂਦਾ ਆਪਣੇ ਨਾਲ ਆਪਣੇ ਭਰਾ ਹਾਸਿਮ ਅਲੀ ਅੰਸਾਰੀ ਅਤੇ ਇੱਕ ਬੰਦਾ ਹੋਰ ਸੀਗਾ ਮੁਹੰਮਦ ਅਲੀ ਅੰਸਾਰੀ, ਉਹਨੂੰ ਮਿਲਾ ਕੇ ਤਿੰਨੇ ਜਾਣੇ ਇਹ ਕਤਲ ਦਾ ਪਲਾਨ ਬਣਾਉਂਦੇ ਵੀ ਇਹਦੀ ਵਾਈਫ ਨੂੰ ਮਾਰ ਦਾਂਗੇ, ਹੈ ਨਾ। ਸਾਜਦ ਦੀ ਵਾਈਫ ਸੋਚਦਾ ਵੀ ਮੈਂ ਮਾਰਨਾ ਇਹਨੂੰ। ਤਾਂ ਇੱਕ ਦਿਨ ਕਾਫੀ ਸ਼ਰਾਬ ਸ਼ਰੂਬ ਪੀ ਕੇ ਆਉਂਦਾ, ਉਹ ਡਰਿੰਕ ਕਰਕੇ ਆਉਂਦਾ ਘਰੇ, ਤਾਂ ਅਚਾਨਕ ਹੀ ਲੜਨ ਲੱਗ ਪੈਂਦਾ। ਹੁਣ ਅੱਗੇ ਉਹ ਵੀ ਲੜਨ ਲੱਗ ਪੈਂਦੀ ਹੈ ਵੀ ਐਵੇਂ ਬੋਲੀ ਜਾਂਦਾ। ਸੋ ਲੜਾਈ ਕਰਦੇ ਕਰਦੇ ਉਹ ਗਲਾ ਘੁੱਟ ਦਿੰਦਾ ਉਹਦਾ, ਤਾਂ ਉਦੋਂ ਤੱਕ ਨਹੀਂ ਛੱਡਦਾ ਉਹਦਾ ਗਲਾ ਜਦੋਂ ਤੱਕ ਉਹ ਸਹਿਕਣਾ ਹਟਦੀ ਨਹੀਂ, ਮਤਲਬ ਜਦੋਂ ਮਾੜਾ ਮੋਟਾ ਹਿੱਲ ਜੁਲ ਕਰਨਾ ਛੱਡਦੀ ਨਹੀਂ। ਜਦੋਂ ਉਹ ਮਰ ਜਾਂਦੀ ਹੈ ਤਾਂ ਇਹ ਆਪਣੇ ਭਰਾਵਾਂ ਨੂੰ ਬੁਲਾਉਂਦਾ, ਜਿਹਦੇ ਵਿੱਚ ਮੁਹੰਮਦ ਅਲੀ ਅੰਸਾਰੀ ਅਤੇ ਹਾਸਿਮ ਅਲੀ ਅੰਸਾਰੀ ਆਉਂਦੇ ਆ। ਅਤੇ ਦੁੱਖ ਦੀ ਗੱਲ ਇਹ ਹੈ, ਇਹਨੂੰ ਲਾਸ਼ ਨੂੰ ਚੱਕਦੇ ਨੇ ਜੂਹੀ ਦੀ ਨੂੰ ਅਤੇ ਬਾਥਰੂਮ 'ਚ ਲੈ ਜਾਂਦੇ ਨੇ। ਬਾਥਰੂਮ ਦੇ ਵਿੱਚ ਲਿਜਾ ਕੇ ਸਾਜਦ ਜਿਹਦੀ ਵਾਈਫ ਸੀਗੀ, ਉਹਦੇ ਸਾਹਮਣੇ ਬਹਿ ਕੇ ਉਹਦਾ ਬ੍ਰਦਰ ਮੁਹੰਮਦ ਜਿਹੜਾ ਵੈ ਸੱਤ ਟੁਕੜੇ ਕਰਦਾ ਬਾਥਰੂਮ ਦੇ ਵਿੱਚ ਉਸ ਕੁੜੀ ਦੇ, ਉਸ ਔਰਤ ਦੇ। ਸੱਤ ਟੁਕੜੇ ਕਰਨ ਤੋਂ ਬਾਅਦ ਚਾਦਰ ਦੇ ਵਿੱਚ ਲਪੇਟ ਕੇ ਉਹ ਬਾਕਸ 'ਚ ਪਾ ਕੇ ਇਹ ਗਾਰਬੇਜ ਦੇ ਵਿੱਚ ਸਿੱਟ ਦਿੰਦੇ ਨੇ। ਸੋ ਵੀਹ ਤਰੀਕ ਨੂੰ ਕਤਲ ਹੁੰਦਾ, ਇੱਕੀ ਤਰੀਕ ਨੂੰ ਇਹ ਫੜੇ ਜਾਂਦੇ ਨੇ, ਬਾਈ ਤਰੀਕ ਨੂੰ ਅਰੈਸਟ ਹੋ ਜਾਂਦੇ ਨੇ। ਤੋ ਜਿਹੜਾ ਜਿਹੜੇ ਇਹਦੇ ਨਾਲ ਲਾਸ਼ ਨੂੰ ਵੱਢਿਆ ਜਾਂਦਾ, ਸੱਤ ਟੁਕੜੇ ਕੀਤੇ ਜਾਂਦੇ, ਉਹ ਦਾਤ ਵੀ ਮਿਲ ਜਾਂਦਾ ਉਸ ਘਰੋਂ ਅਤੇ ਉਸ ਘਰ ਦੇ ਵਿੱਚੋਂ ਬਲੱਡ ਦੇ ਸੈਂਪਲ ਮਿਲ ਜਾਂਦੇ ਨੇ। ਅਤੇ ਜਿਹੜੇ ਜਿਸ ਘਰ ਦੇ ਵਿੱਚ ਰੈਂਟ 'ਤੇ ਇਹ ਰਹਿ ਰਹੇ ਸੀਗੇ, ਤਾਂ ਤਿੰਨਾਂ ਨੂੰ ਅਰੈਸਟ ਕਰ ਲਿਆ ਹੋਇਆ ਇਸ ਟਾਈਮ ਅਤੇ ਕੀ ਸਜ਼ਾ ਮਿਲਦੀ ਹੈ ਕੀ ਨਹੀਂ, ਇਹ ਕੇਸ ਕੋਰਟ ਦੇ ਵਿੱਚ ਹੈ। ਸੋ ਅੱਜ ਦੇ ਟਾਈਮ ਦੇ ਵਿੱਚ ਆਪਾਂ ਕਿਸੇ 'ਤੇ ਕੀ ਭਰੋਸਾ ਕਰ ਸਕਦੇ ਹਾਂ, ਹੈ ਨਾ? ਇੱਕ ਕੁੜੀ ਨੇ ਆਪਣਾ ਧਰਮ ਬਦਲਿਆ। ਮੈਂ ਇਹ ਨਹੀਂ ਕਹਿੰਦਾ ਵੀ ਆਪਣਾ ਧਰਮ ਨਾ ਬਦਲ ਕੇ ਕਿਸੇ ਹੋਰ ਧਰਮ 'ਚ ਵਿਆਹ ਨਹੀਂ ਕਰਾਉਣਾ ਚਾਹੀਦਾ, ਪਰ ਘੱਟੋ ਘੱਟ ਬੰਦਾ ਦੇਖੋ ਤੁਹਾਡਾ ਬੰਦਾ ਕਿਹੋ ਜਿਹਾ, ਹੈ ਨਾ? ਸੋ ਕਹਾਣੀ ਕਿਵੇਂ ਲੱਗੀ ਜ਼ਰੂਰ ਦੱਸਿਓ। ਮਿਲਦਾ ਕਿਸੇ ਹੋਰ ਕਹਾਣੀ 'ਚ, ਹੋਰ ਵੀਡੀਓ 'ਚ। ਧੰਨਵਾਦ।